ਅੱਜ ਅਸੀਂ ਤੁਹਾਨੂੰ ਦੱਸਣ ਲੱਗੇ ਹਾਂ ਸਲਵਾਰ ਦੀ ਕਟਿੰਗ। ਜਿੱਦਾਂ ਸਾਡੇ ਕੋਲ ਸੂਟ ਹੁੰਦਾ ਵਾ ਕਢਾਈ ਵਾਲਾ, ਤੇ ਬਾਹਾਂ ਦੀ ਵੀ ਕਢਾਈ ਹੁੰਦੀ ਆ ਤੇ ਗਲੇ ਦੀ ਵੀ ਤੇ ਘੇਰੇ ਦੀ ਵੀ। ਉਹ ਜਦੋਂ ਆਪਾਂ ਸੂਟ ਦੀ ਕਟਿੰਗ ਕਰਦੇ ਆ ਤੇ ਉਹ ਕੱਪੜਾ ਫਿਰ ਸਲਵਾਰ ਵਾਸਤੇ ਘੱਟ ਜਾਂਦਾ ਵਾ, ਤੇ ਲੰਬਾਈ ਜਿੱਦਾਂ ਵੱਧ ਹੁੰਦੀ ਆ, 45, 46 ਇੰਚ ਕਮੀਜ਼ ਦੀ ਲੰਬਾਈ ਹੁੰਦੀ ਆ, ਤੇ ਫਿਰ 37, 38 ਇੰਚ ਜੇ ਸਲਵਾਰ ਦੀ ਹੋਵੇ ਤੇ ਫਿਰ ਉਹ ਸਾਨੂੰ ਸਲਵਾਰ ਤੇ ਦਿੱਕਤ ਆਉਂਦੀ, ਕੱਪੜੇ ਦੀ ਘੱਟ ਹੋ ਜਾਂਦਾ ਵਾ ਤੇ ਫਿਰ ਸਾਡੀ ਸਲਵਾਰ ਨਹੀਂ ਪੂਰੀ ਬਣਦੀ। ਉਹ ਅਸੀਂ ਅੱਜ ਤੁਹਾਨੂੰ ਦੱਸਾਂਗੇ ਕਿ ਜੇ ਕੱਪੜਾ ਘੱਟ ਹੋਵੇ ਤੇ ਆਪਾਂ ਕੁੰਦੇ ਤੇ ਕਿੱਦਾਂ ਜੋੜ ਪਾ ਕੇ ਤੇ ਅਸੀਂ ਸਲਵਾਰ ਆਪਣੀ ਤਿਆਰ ਕਰ ਸਕਦੇ ਹਾਂ। ਉਹ ਤਰੀਕੇ ਨਾਲ ਅੱਜ ਅਸੀਂ ਤੁਹਾਨੂੰ ਆਪਣੀ ਕਟਿੰਗ ਦੱਸਾਂਗੇ ਸਲਵਾਰ ਦੀ। ਅਸੀਂ ਸਟਾਰਟ ਕਰਨ ਲੱਗੇ ਹਾਂ ਵੀਡੀਓ, ਤੇ ਵੇਖਿਓ ਅਸੀਂ ਕਿੱਦਾਂ ਇਹਦੀ ਕਟਿੰਗ ਕਰਦੇ ਹਾਂ। ਹੁਣ ਅਸੀਂ ਕੱਪੜਾ ਜਿਹੜਾ ਵਾ ਇਹਨੂੰ ਵਿਛਾ ਲਿਆ ਵਾ, ਇਹ ਅਸੀਂ ਹੁਣ ਤੁਹਾਨੂੰ ਦੱਸਾਂਗੇ ਕਿ ਅਸੀਂ ਕਿੱਦਾਂ ਜੋੜ ਇਹਨੂੰ ਪਾਇਆ ਸੀ ਤੇ ਕਿੱਦਾਂ ਅਸੀਂ ਇਹਨੂੰ ਕੱਟਣਾ ਵਾ। ਇਹ ਸਾਡੇ ਕੋਲ ਕੱਪੜਾ ਸੀ ਘੱਟ, ਇਹ ਆਪਾਂ ਇਹਦੇ 'ਚ ਜੋੜ ਪਾਇਆ ਵਾ ਕੁੰਦੇ ਤੇ 8 ਇੰਚ ਦਾ। 8.5 ਇੰਚ ਅਸੀਂ ਕੱਪੜਾ ਲਿਆ, ਆਪਾਂ ਇੱਕ ਸਾਈਡ ਤੋਂ ਇਹਦੇ ਪੌਂਚੇ ਲਾਏ, ਜਿੱਦਾਂ ਅਸੀਂ ਪੌਂਚੇ ਲਾ ਲਏ ਇੱਕ ਸਾਈਡ ਤੋਂ, ਫਿਰ ਇਹਨੂੰ ਪੌਂਚਿਆਂ ਨੂੰ ਲਾਹ ਕੇ ਤਾਂ ਫਿਰ ਆਪਾਂ ਇਹਦੇ ਉੱਤੇ ਆਹ ਜੋੜ ਪਾ ਦਿੱਤਾ 8 ਇੰਚ ਦਾ। 8.5 ਇੰਚ ਅਸੀਂ ਕੱਪੜਾ ਲਿਆ ਤੇ ਆਹ ਅਸੀਂ ਉੱਤੇ ਜੋੜ ਪਾ ਦਿੱਤਾ ਵਾ। ਤੇ ਹੁਣ ਆਪਾਂ ਇਹਦੀ ਕਟਿੰਗ ਕਰਾਂਗੇ, ਨਿਸ਼ਾਨੀਆਂ ਲਾਵਾਂਗੇ ਤੇ ਫਿਰ ਇਹ ਜਿਹੜਾ ਜੋੜ ਵਾ ਇਹ ਸਾਡਾ ਚੋਣਾਂ ਦੇ ਵਿੱਚ ਆ ਜਾਣਾ ਵਾ। ਇਹਦਾ ਪਤਾ ਨਹੀਂ ਲੱਗਣਾ ਕਿ ਅਸੀਂ ਜੋੜ ਪਾਇਆ, ਸਾਡੀ ਜੋੜ ਵਾਲੀ ਸਲਵਾਰ ਵਾ, ਕਿ ਬਹੁਤ ਵਧੀਆ ਸਲਵਾਰ ਬਣ ਜਾਂਦੀ ਆ। ਤੇ ਇਹ ਅਸੀਂ ਤੁਹਾਨੂੰ ਇਹ ਕਰਕੇ ਦੱਸਣ ਲੱਗੇ ਆ ਕਿ ਜੇ ਸਾਡਾ ਕੱਪੜਾ ਘੱਟ ਹੋਵੇ ਤੇ ਇਸ ਤਰੀਕੇ ਨਾਲ ਸਲਵਾਰ ਦੀ ਕਟਿੰਗ ਕਰੀਏ ਤੇ ਬਹੁਤ ਵਧੀਆ ਸਲਵਾਰ ਬਣ ਜਾਂਦੀ ਆ। ਤੇ ਹੁਣ ਸ਼ੁਰੂ ਕਰਨ ਲੱਗੇ ਆ, ਨਿਸ਼ਾਨੀਆਂ ਲੱਗੇ ਲਾਉਣ। ਜਿੱਦਾਂ ਆ ਵੇਖੋ, ਸਾਡਾ 10 ਇੰਚ ਆਸਣ ਵਾ, ਆਪਾਂ ਇੱਥੇ 10 ਇੰਚ ਤੇ ਨਿਸ਼ਾਨੀ ਲਾ ਲਈ। ਇਹ ਸਾਡਾ ਜਿਹੜਾ ਜੋੜ ਵਾ, ਇਹ ਵੱਧ ਤੋਂ ਵੱਧ 9 ਇੰਚ ਤੱਕ ਹੀ ਪੈਣਾ ਵਾ, ਕਿਉਂਕਿ ਇਹ ਜਿਹੜਾ ਸਾਡੀ ਲੰਬਾਈ ਆ ਨਾ, ਉਹ ਜਿਹੜੀ ਆ ਫਿਰ ਸੀਨ ਦੇ ਵਿੱਚ ਨਹੀਂ ਆਵੇ, ਕਿਉਂ ਇਹ ਜਿਹੜੀ ਸਾਡੀ ਸੀਨ ਵਾ ਨਾ ਉੱਪਰ ਵਾਲੀ ਅਸੀਂ ਪਾਉਣੀ ਆ, ਸਿਰਫ ਆਸਣ ਦੇ ਨਾਲ ਹੀ ਜਿੰਨੀ ਕੁ ਪੈਂਦਾ ਵਾ ਨਾ, ਜਿੰਨਾ ਕੁ ਰੱਖਣਾ ਵਾ, ਓਨੀ ਕੁ ਸਾਡਾ ਜੋੜ ਪੈਣਾ, ਵੱਧ ਤੋਂ ਵੱਧ 8-9 ਇੰਚ ਹੀ ਪੈਣਾ ਵਾ, ਇਹ ਤੋਂ ਵੱਧ ਨਹੀਂ ਪੈ ਸਕਦਾ। ਤੇ ਇਹ ਹੁਣ ਅਸੀਂ ਪਾਇਆ ਜੋੜ ਤੇ ਹੁਣ ਇਹਦੀ ਕਟਿੰਗ ਦੱਸਾਂਗੇ ਤੁਹਾਨੂੰ। ਆਹ ਆਪਾਂ 10 ਇੰਚ ਤੇ ਲਾ ਲਈ ਨਿਸ਼ਾਨੀ ਤੇ 2.5 ਇੰਚ ਆਪਾਂ ਇੱਧਰੋਂ ਰੱਖਤਾ ਵਾ ਤੇ ਹੁਣ ਦੂਜੀ ਸਾਈਡ ਵੀ ਆਪਾਂ ਇਦਾਂ ਹੀ ਕਰ ਲੈਣਾ ਵਾ। ਦੂਸਰੀ ਸਾਈਡ ਵੀ ਇੱਧਰੋਂ ਆਪਾਂ 33 ਇੰਚ ਰੱਖਣਾ ਵਾ। 35 ਇੰਚ ਸਾਡੀ ਸਲਵਾਰ ਦੀ ਲੰਬਾਈ ਆ ਤੇ 33 ਇੰਚ ਆਪਾਂ 33 ਇੰਚ ਰੱਖਣੀ ਆ, ਇਹਦੀ ਲੰਬਾਈ ਰੱਖਣੀ ਆ ਤੇ 37 ਇੰਚ ਅਸੀਂ ਸਲਵਾਰ ਤਿਆਰ ਕਰਨੀ ਆ। ਤੇ ਆ ਹੁਣ ਆਪਾਂ ਨਾਲ ਹੀ ਸੀਨ ਦੀ ਲਾ ਦਾਂਗੇ।
ਨਿਸ਼ਾਨੀ ਲਾ ਦਾਂਗੇ, ਨਿਸ਼ਾਨੀਆਂ ਲਾਵਾਂਗੇ। ਇਹ ਸਾਡੀਆਂ ਹੁਣ ਨਿਸ਼ਾਨੀਆਂ ਲੱਗ ਗਈਆਂ ਵਾ ਤੇ ਹੁਣ ਆਪਾਂ ਇਹਨੂੰ ਕੱਟਾਂਗੇ। ਤੇ ਹੁਣ ਆਪਾਂ ਇਹਦੀ ਕਰਾਂਗੇ ਕਟਿੰਗ। ਇਹ ਸਾਡੇ ਹੁਣ ਕੁੰਦੇ ਹੋ ਗਏ ਆ ਤਿਆਰ। ਇਹ ਜਿਹੜਾ ਸਾਡਾ ਜੋੜ ਵਾ, ਅਸੀਂ ਇੱਕੋ ਨੂੰ ਪਿਆ ਵਾ ਸਾਡਾ, ਇੱਕ ਕੁੰਦੇ ਨੂੰ, ਇੱਕ ਪੇਜ ਨੂੰ ਪਿਆ ਵਾ। ਜੇ ਸਾਡਾ ਜ਼ਿਆਦਾ ਕੱਪੜਾ ਘੱਟ ਹੋਵੇ ਤੇ ਆਪਾਂ ਦੂਸਰੇ ਨੂੰ ਵੀ ਪਾ ਸਕਦੇ ਹਾਂ। ਇਹ ਪਰ ਜਦੋਂ ਅਸੀਂ ਜੋੜ ਪਾਉਣਾ ਵਾ ਨਾ, ਜਦੋਂ ਅਸੀਂ ਇਹ ਸਲਵਾਰ ਕੱਟਣੀ ਆ ਇਸ ਤਰੀਕੇ ਦੀ, ਪਰ ਆਹ ਜਿਹੜੇ ਜੋੜ ਵਾਲੇ ਕੱਪੜਾ ਵਾ ਨਾ, ਇਹ ਜਿਹੜਾ ਵਾ ਨਾ, ਇਹਨੂੰ ਅੱਗੇ ਵਾਲਾ ਪੇਜ ਹੀ ਬਣਾਉਣਾ ਵਾ, ਕਿਉਂਕਿ ਇਹਦੇ ਵਿੱਚ ਅੱਗੇ ਚੋਣਾਂ ਆਉਣ, ਕਿਉਂਕਿ ਬੈਕ ਸਾਈਡ ਜਿਹੜੀ ਆ ਉਹ ਜਿਹੜੀ ਉੱਤੇ ਜੋੜ ਸਾਡਾ ਦਿਖੂਗਾ। ਜੇ ਅਗਲੀ ਸਾਈਡ ਤੇ ਇਹ ਜੋੜ ਹੋਊਗਾ, ਇਹ ਸਾਡਾ ਚੋਣਾਂ ਦੇ ਵਿੱਚ ਆ ਜਾਣਾ ਵਾ ਤੇ ਇਹ ਸਾਡਾ ਜੋੜ ਦਾ ਪਤਾ ਨਹੀਂ ਲੱਗਣਾ ਕਿ ਸਾਡੀ ਸਲਵਾਰ ਨੂੰ ਜੋੜ ਪਿਆ ਵਾ। ਤੇ ਇਹ ਜਦੋਂ ਵੀ ਅਸੀਂ ਇਸ ਤਰੀਕੇ ਨਾਲ ਸਲਵਾਰ ਕੱਟਣੀ ਆ, ਇਹ ਜੋੜ ਜਿਹੜੇ ਆ ਇਹ ਅੱਗੇ ਵਾਲੇ ਪੇਜਾਂ ਦੇ ਹੀ ਹੋਣੇ ਚਾਹੀਦੇ ਆ, ਇੱਕ ਸਾਈਡ ਹੀ ਹੋਣੇ ਚਾਹੀਦੇ ਆ। ਤੇ ਇਹਦੇ ਉੱਤੇ ਬਾਅਦ ਵਿੱਚ ਜਦੋਂ ਅਸੀਂ ਇਹਨੂੰ ਸਿਲਾਈ ਕਰਨਾ ਵਾ, ਇਹਦੇ ਉੱਤੇ ਅਸੀਂ ਚੋਣਾਂ ਪਾਉਣੀਆਂ, ਕਿਉਂਕਿ ਫਿਰ ਚੋਣਾਂ ਦੇ ਵਿੱਚ ਆ ਜਾਣਾ ਵਾ ਤੇ ਫਿਰ ਇਹ ਜਿਹੜੀ ਆ ਸਾਡੀ ਸਲਵਾਰ ਦੀ ਇਹ ਜੋੜ ਆ, ਇਹਦਾ ਸਾਨੂੰ ਵੀ ਪਤਾ ਨਹੀਂ ਲੱਗਣਾ ਕਿ ਅਸੀਂ ਜੋੜ ਪਾ ਕੇ ਸਲਵਾਰ ਕੱਟੀ ਆ। ਇਹ ਬਹੁਤ ਹੀ ਸੌਖੇ ਤਰੀਕੇ ਦੇ ਨਾਲ ਅੱਜ ਤੁਹਾਨੂੰ ਇਹ ਸਲਵਾਰ ਦੀ ਕਟਿੰਗ ਦੱਸੀ ਆ। ਜੇ ਸਾਨੂੰ ਇਹ ਦਿੱਕਤ ਆਵੇ ਕਿ ਸਾਡੀ ਕੱਪੜਾ ਘੱਟ ਵਾ, ਤੇ ਇਸ ਤਰੀਕੇ ਨਾਲ ਸਲਵਾਰ ਬਹੁਤ ਹੀ ਵਧੀਆ ਬਣ ਜਾਂਦੀ ਆ। ਅੱਜ ਜਿਹੜੀ ਅਸੀਂ ਸਲਵਾਰ ਦੀ ਕਟਿੰਗ ਕੀਤੀ ਸੀ, ਉਹ ਤਿਆਰ ਕੀਤੀ ਸਲਵਾਰ ਤੁਹਾਨੂੰ ਵਿਖਾਵਾਂਗੇ ਕਿ ਆਪਾਂ ਤਿਆਰ ਕਿੱਦਾਂ ਕੀਤੀ ਆ। ਆਹ ਵੇਖੋ, ਆਪਾਂ ਜਿਹੜੀ ਸਲਵਾਰ ਦੇ ਜੋੜ ਸੀ, ਉਹ ਆਪਾਂ ਚੋਣਾਂ ਦੇ ਵਿੱਚ ਲਿਆਂਦਾ ਵਾ। ਆਹ ਵੇਖੋ, ਸਾਡਾ ਕਿੰਨਾ ਵਧੀਆ ਜੋੜ ਜਿਹੜਾ ਵਿੱਚ ਆ ਗਿਆ ਵਾ। ਆਹ ਵੇਖੋ, ਆਹ ਜੋੜ ਸਾਡਾ ਵਿੱਚ ਆ ਗਿਆ ਵਾ। ਪੌਂਚਾ ਤੇ ਪੌਂਚੇ ਤੋਂ ਬਾਅਦ ਫਿਰ ਆਹ ਕੁੰਦੇ ਪਿਛਲੀ ਸਾਈਡ ਸਾਡੀਆਂ ਚੋਣਾਂ। ਤੇ ਆਹ ਵੇਖੋ, ਕਿੰਨੀ ਵਧੀਆ ਸਾਡੀ ਸਲਵਾਰ ਬਣ ਗਈ ਆ ਤੇ ਜੋੜ ਦਾ ਪਤਾ ਨਹੀਂ ਲੱਗਦਾ ਕਿ ਜੋੜ ਕਿੱਥੇ ਆ। ਤੇ ਕਿੰਨੀ ਵਧੀਆ ਤਰੀਕੇ ਨਾਲ ਘੱਟ ਕੱਪੜੇ ਨਾਲ ਸਾਡੀ ਸਲਵਾਰ ਤਿਆਰ ਹੋ ਗਈ ਆ।